ਕਾਤਲਾਂ ਨੂੰ ਸਜ਼ਾ ਦਿਓ! ਸਜ਼ਾ ਦਿਓ, ਸਜ਼ਾ ਦਿਓ! ਲਿਪਸੀ ਦੇ ਕਾਤਲਾਂ ਨੂੰ ਸਜ਼ਾ ਦਿਓ! ਸਜ਼ਾ ਦਿਓ, ਸਜ਼ਾ ਦਿਓ! ਫਾਂਸੀ ਦਿਓ! ਫਾਂਸੀ ਦਿਓ! ਫਾਂਸੀ ਦਿਓ! ਫਾਂਸੀ ਦਿਓ! ਫਾਂਸੀ ਦਿਓ! ਫਾਂਸੀ ਦਿਓ!
ਜਸਵਿੰਦਰ ਸਿੰਘ ਪ੍ਰਿੰਸ, ਪ੍ਰਧਾਨ ਵਪਾਰ ਮੰਡਲ ਜ਼ਿਲ੍ਹਾ ਸੰਗਰੂਰ।
ਅੱਜ ਕੈਂਡਲ ਮਾਰਚ ਕੱਢਿਆ ਗਿਆ ਆਪਣੇ ਸੰਗਰੂਰ ਦੇ ਵਿੱਚ ਮਾਨਸਾ ਦੀ ਧੀ ਕਰਕੇ, ਕੀ ਕਹਿਣਾ ਚਾਹੋਗੇ ਜੀ?
ਸਭ ਤੋਂ ਪਹਿਲਾਂ ਤਾਂ ਮੈਂ ਜਿਹੜੇ ਅੱਜ ਇੰਨੇ ਭਾਰੀ ਮੀਂਹ ਦੇ ਬਾਵਜੂਦ ਵੀ ਜਿਹੜੀ ਸੰਗਤ ਇੱਥੇ ਪਹੁੰਚੀ ਹੈ ਲਿਪਸੀ ਮਿੱਤਲ ਦੀ ਹਮਦਰਦੀ ਦੇ ਵਿੱਚ, ਪਰਿਵਾਰ ਦੀ ਹਮਦਰਦੀ ਦੇ ਵਿੱਚ, ਪਹਿਲਾਂ ਤਾਂ ਉਹਨਾਂ ਦਾ ਧੰਨਵਾਦ ਕਰਦਾ ਵਪਾਰ ਮੰਡਲ ਦੇ ਵੱਲੋਂ ਔਰ ਉੱਥੇ ਸਰਕਾਰ ਤੋਂ ਮੰਗ ਕਰਦਾ ਵੀ ਇੱਦਾਂ ਦਾ ਇੱਕ ਜਿਹੜੀ ਘਿਨਾਉਣੀ ਹਰਕਤ ਕੀਤੀ ਹੈ ਆਪਣੇ ਹਸਬੈਂਡ ਦੇ ਵੱਲੋਂ ਹੀ, ਵੀ ਰਾਤ ਨੂੰ ਜਿਸ ਤਰ੍ਹਾਂ ਡਰਾਮਾ ਰਚਿਆ ਉਹਦੇ ਹਸਬੈਂਡ ਨੇ ਵੀ ਇੱਦਾਂ ਗੁੰਡਿਆਂ ਨੇ ਘੇਰਿਆ, ਇੱਦਾਂ ਕਤਲ ਕੀਤਾ, ਤਾਂ ਸਵੇਰ ਤੱਕ ਤਾਂ ਸਾਰੇ ਮਨ 'ਚ ਇਹੀ ਸੀ ਵੀ ਕਿੱਦਾਂ ਦੀ ਸਰਕਾਰ ਹੈ, ਕੀ ਕੁਝ ਹੋ ਰਿਹਾ। ਪਰ ਜਦੋਂ ਸਵੇਰੇ ਪੁਲਿਸ ਦੀ ਵੀ ਇੱਕ ਬੜੀ ਸਰਾਹਨਾ ਕਰਨੀ ਬਣਦੀ ਹੈ, 24 ਘੰਟੇ ਤੋਂ ਪਹਿਲਾਂ ਹੀ ਉਹਨਾਂ ਨੇ ਸਾਰਾ ਕੁਝ ਟਰੇਸ ਕਰਕੇ ਜੋ ਉਹਦੇ ਹਸਬੈਂਡ ਨੇ ਖੁਦ ਮੰਨਿਆ ਵੀ ਮੈਂ ਆਪਣੀ ਕੋਈ ਗਰਲਫਰੈਂਡ ਦੇ ਨਾਲ ਮਿਲ ਕੇ ਇੱਦਾਂ ਕੁਝ ਜਿਹੜਾ ਕਾਂਡ ਕੀਤਾ ਹੈ। ਸੋ ਮੈਂ ਸਰਕਾਰ ਨੂੰ ਬੇਨਤੀ ਕਰਦਾ, ਜਿਹੜੀਆਂ ਅਦਾਲਤਾਂ ਉਹਨਾਂ ਨੂੰ ਬੇਨਤੀ ਕਰਦਾ ਵੀ ਆਪਣੇ ਆਪ 'ਚ ਮੁਜਰਮ ਨੇ ਕਬੂਲ ਹੀ ਕਰ ਲਿਆ, ਕੋਈ ਗਵਾਹ ਦੀ ਜ਼ਰੂਰਤ ਨਹੀਂ ਹੈ। ਸੋ ਜਿਵੇਂ ਬਾਹਰਲੇ ਦੇਸ਼ਾਂ ਦੇ ਵਿੱਚ ਤੁਰੰਤ ਸਜ਼ਾ ਮਿਲਦੀ ਹੈ, ਇਹਨੂੰ ਬਜਾਏ ਕੇਸਾਂ ਨੂੰ ਲਮਕਾਉਣ ਦੇ, ਉਹਦੀ ਸੈਲਫ ਜਿਹੜੀ ਗਵਾਹੀ ਹੈ ਉਹੀ ਆਪਣੇ ਆਪ 'ਚ ਇੱਕ ਸਬੂਤ ਹੈ, ਉਹਨੇ ਕਤਲ ਕੀਤਾ। ਉਹਦੀ ਜੋ ਨਾਲ ਉਹਦੀ ਫਰੈਂਡ ਆ, ਉਹਨੇ ਕਬੂਲ ਕੀਤਾ ਸੀ, ਰਲ ਕੇ ਕਤਲ ਕੀਤਾ। ਸੋ ਇਹਨੂੰ ਬਹੁਤਾ ਦੇਰ ਨਾ ਕਰਕੇ ਉਹਦੀ 1-2 ਮਹੀਨੇ ਦੀ ਸਜ਼ਾ ਸੁਣਾ ਕੇ ਜੋ ਇਹਨੂੰ ਫਾਂਸੀ ਦਾ ਘੱਟੋ ਘੱਟ ਮਿਲਣੀ ਚਾਹੀਏ ਤਾਂ ਕਿ ਪਰਿਵਾਰ ਨੂੰ ਸਕੂਨ ਮਿਲੇ ਔਰ ਅੱਗੇ ਤੋਂ ਕੋਈ ਵੀ ਇੱਦਾਂ ਦੀ ਹਰਕਤ ਕਰਨ ਦੀ ਕੋਸ਼ਿਸ਼ ਨਾ ਕਰੇ।
ਸਾਡੀ ਭਤੀਜੀ ਜਿਸ ਦੇ ਹਸਬੈਂਡ ਨੇ 2.5 ਲੱਖ ਰੁਪਇਆ ਸੁਪਾਰੀ ਦੇ ਕੇ ਬੜੀ ਹੀ ਦਰਿੰਦਗੀ ਦੇ ਨਾਲ ਮਰਵਾਇਆ। ਕੱਲ ਮਾਨਸਾ ਦੇ ਵਿੱਚ ਵੀ ਕੈਂਡਲ ਮਾਰਚ ਕੱਢਿਆ ਗਿਆ ਸੀ, ਜਿਸ ਦੇ ਵਿੱਚ 15 ਤੋਂ 20 ਹਜ਼ਾਰ ਬੰਦੇ ਦਾ ਇਕੱਠ ਸੀ। ਜਿਸ ਨੂੰ ਵੀ ਇਹ ਖਬਰ ਪਤਾ ਲੱਗਦੀ ਹੈ, ਹਰੇਕ ਦਾ ਮਨ ਝੰਜੋੜ ਜਾਂਦਾ ਹੈ। ਅੱਜ ਸਮੁੱਚੇ ਸੰਗਰੂਰ ਵਾਸੀਆਂ ਨੇ ਇਕੱਠੇ ਹੋ ਕੇ ਕੈਂਡਲ ਮਾਰਚ ਕੱਢਿਆ। ਅਸੀਂ ਸਾਰੇ ਪੰਜਾਬ ਦੀ ਧੀ ਸੀ ਉਹ, ਸਾਰਿਆਂ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਇਸ ਨੂੰ ਜਲਦੀ ਤੋਂ ਜਲਦੀ ਜਸਟਿਸ ਮਿਲਣਾ ਚਾਹੀਏ, ਤਾਂ ਜੋ ਅੱਗੇ ਤੋਂ ਕਿਸੇ ਵੀ ਲੜਕੀ ਨਾਲ, ਪੰਜਾਬ ਦੀ ਧੀ ਨਾਲ ਐਦਾਂ ਦਾ ਦੁਰਕਰਮ ਨਾ ਹੋਵੇ। ਧੰਨਵਾਦ ਜੀ।